ਪੰਜਾਬੀਓ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕਹੋਗੇ ਵੀ ਅੱਜ ਫਤਿਹ ਕਿਵੇਂ ਬੁਲਾਈ ਹੈ, ਤਾਂ ਮੈਂ ਤੁਹਾਡੇ ਨਾਲ ਇੱਕ ਸਾਂਝੀ ਕਰਨ ਜਾ ਰਿਹਾ ਇੱਕ ਐਸੀ ਅਪਡੇਟ ਜਿਹਦੇ ਨਾਲ ਭਾਈ Amritpal Singh ਦੇ ਚਾਹਣ ਵਾਲਿਆਂ ਨੂੰ, ਸਮਰਥਕਾਂ ਨੂੰ, ਪੰਜਾਬ ਦੇ ਉਹਨਾਂ ਸਿੱਖਾਂ ਲੋਕਾਂ ਨੂੰ ਜਿਹੜੇ ਵੱਡੇ ਪੱਧਰ ਤੇ ਭਾਈ Amritpal Singh ਦੀ ਸਪੋਰਟ ਕੀਤੀ ਸੀ, ਖਡੂਰ ਸਾਹਿਬ ਦੇ ਵਿੱਚੋਂ ਉਹਨੂੰ ਵੱਡੀ ਲੀਡ ਦੇ ਨਾਲ ਜਿਤਾਇਆ ਸੀ, ਚਾਰ ਲੱਖ ਦੇ ਕਰੀਬ ਜਿਹੜੀ ਵੋਟ ਪਈ ਹੈ। ਤਾਂ ਹੁਣ ਮੈਂ ਤੁਹਾਡੇ ਸਾਹਮਣੇ ਇੱਕ ਅਪਡੇਟ ਰੱਖਣ ਜਾ ਰਿਹਾ ਜਿਹਦੇ ਵਿੱਚ ਭਾਈ Amritpal Singh ਇਕੱਲੇ ਨਹੀਂ ਬਲਕਿ ਨਾਲ ਦੇ ਸਾਥੀਆਂ ਤੋਂ ਵੀ ਐਨਐਸਏ ਹਟੂਗਾ ਤੇ ਉਹਨੂੰ ਬਾਹਰ ਲਿਆਂਦਾ ਜਾ ਰਿਹਾ। ਤਾਂ ਹੁਣ ਇਹ ਖਬਰ ਸੁਣ ਕੇ ਤੁਹਾਨੂੰ ਮਜ਼ਾਕ ਲੱਗਦੀ ਹੋਣੀ ਹੈ, ਪਰ ਦਰਅਸਲ ਇਹ ਵਕੀਲ ਇਮਾਨ ਸਿੰਘ ਖਾਰਾ ਦਾ ਹੀ ਬਿਆਨ ਹੈ ਔਰ ਉਹਨੂੰ ਆਪਾਂ ਠੁਕਰਾ ਵੀ ਨਹੀਂ ਸਕਦੇ, ਕਿਉਂਕਿ ਅਕਸਰ ਉਹ ਭਾਈ Amritpal Singh ਦਾ ਵੱਡੇ ਭਰਾ ਦੇ ਨਾਤੇ ਇੱਕ ਉਹਦੀ ਪੈਰਵਾਈ ਤਾਂ ਕਰਦੇ ਨੇ, ਪਰ ਉਹਦਾ ਪੱਖ ਵੀ ਬਹੁਤ ਜ਼ਿਆਦਾ, ਯਾਨੀ ਇੱਕ ਸੱਚਾਈ ਦਾ ਪੱਖ ਲੈਂਦੇ ਨੇ ਜਿਵੇਂ ਕਹਿ ਸਕਦੇ ਆਪਾਂ। ਤਾਂ ਹੁਣ ਭਾਈ Amritpal Singh ਤੋਂ ਐਨਐਸਏ ਹਟਣ ਜਾ ਰਿਹਾ, ਬਾਕੀ ਦੇ ਸਾਥੀਆਂ ਤੋਂ ਵੀ ਹਟਣ ਜਾ ਰਿਹਾ। ਪਹਿਲਾਂ ਦੇ ਜਿਹੜੇ ਬੰਦੀ ਸਿੰਘ ਆ ਉਹਨਾਂ ਦਾ ਨਹੀਂ ਮੈਂ ਕਹਿ ਸਕਦਾ, ਕਿਉਂਕਿ ਇਹ ਗੱਲ ਸਿਰਫ Amritpal Singh ਤੇ ਬੰਦੀ ਜਿਹੜੇ ਦੂਜੇ ਨਾਲ ਸਾਥੀ ਫੜੇ ਨੇ, ਬੰਦੀ ਸਿੰਘ ਹੀ ਕਹਿ ਸਕਦੇ ਆਪਾਂ, ਜਦੋਂ ਕਈ ਸਾਲ ਤੋਂ ਹੀ ਬੰਦ ਨੇ। ਪਰ ਹੁਣ ਜਿਹੜੀ ਕਿ ਇਹ ਅਪਡੇਟ ਆ, ਪਹਿਲਾਂ ਤੁਸੀਂ ਆਪਦੇ ਕੰਨਾਂ ਨਾਲ ਸੁਣੋਗੇ। ਇਮਾਨ ਸਿੰਘ ਖਾਰਾ ਵਕੀਲ ਐਡਵੋਕੇਟ, ਜਿਹਦਾ ਪੂਰਾ ਪੱਕਾ ਦਾਅਵਾ ਵੀ ਭਾਈ Amritpal Singh ਤੇ ਅਤੇ ਉਹਦੇ ਸਾਥੀਆਂ ਤੋਂ ਐਨਐਸਏ ਹਟਣ ਜਾ ਰਿਹਾ ਔਰ ਉਹ ਪੱਕਾ ਬਾਹਰ ਆਉਣਗੇ, ਇਹ ਇਮਾਨ ਸਿੰਘ ਖਾਰਾ ਕਹਿ ਰਿਹਾ ਆ। ਸੁਣੋ ਪਹਿਲਾਂ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਜਿਹੜੀ ਆਪਣੀ ਵਿਚਾਰ ਨੇ ਉਹ ਵੀ ਸਾਂਝੇ ਕਰੂੰਗਾ ਮੈਂ ਤੁਹਾਡੇ ਨਾਲ, ਸੁਣੋ।
दोस्तों, सभी लोगों को इंतजार था आज Amritpal Singh और उसके साथियों की सुनवाई थी, क्या रहेगा क्या नहीं रहेगा। वैसे सब कुछ पॉजिटिव है। अभी बात हुई थी अपनी ईमान सिंह खरा साहब से भी बात हुई थी, वकील साहब से, बड़ा ही पॉजिटिव वे में जा रहा है, मतलब बता रहा है सभी का एनएसए भी हटेगा और सभी बाहर भी आएंगे, बाहर भी आएंगे। इन चीजों में थोड़ा सा टाइम लगता है, आपको बहुत पहले बताया था हमने ये कि इन चीजों में थोड़ा टाइम लगता है, लेकिन वाहेगुरु अकाल पुरख की मेहर जिसके ऊपर हो जाती है ना, वो ना तो मार्ग से विचलित होता है और ना ही कभी घबराता है। आपको जो जो बातें बताई सारी वो ही निकली। क्यों होया था ये सुखबीर बादल वाला कांड, वो आपको बताया था और वही निकल के आ रहा है सामने, आपने देख भी लिया, सामने भी वही निकल के आ रहा है। सारे सीसीटीवी फुटेज और सब निकलवा के देखी तो भाई ये तो हमला आपने उसने खुद ही करवाया हुआ मिला, खुद ही करवाया सिंपैथी लेने के लिए कि पंजाब के लोगों की सिंपैथी मिल जाएगी, क्योंकि अब Amritpal Singh बाहर आ रहा है वो भी अपनी नई धीर खड़ी करेंगे, नई धीर नई पार्टी खड़ी होगी, अब होगी खड़ी नई पार्टी, और उसमें हरियाणा और पंजाब मिलकर सहयोग करेगा, ये भी आपको बता रहा है। हरियाणा और पंजाब दोनों जगह पे खड़ी होगी है, फिर तभी तो अपना संयुक्त पंजाब होगा ना, संयुक्त पंजाब तभी तो होगा। और हाँ, एक बात और आपको बताना चाहेंगे, जो पैदल मार्च शुरू हो रहा है, पैदल मार्च जो शुरू हो रहा है किसानों का, कृपया करके नए बच्चे इससे दूर रहे, दूर रहे नए बच्चे, क्यों दूर रहे? जब सभी किसान संगठन साथ के साथ।
ਗੱਲ ਇਹ ਆ ਵੀ ਹੁਣ ਭਾਈ Amritpal Singh ਦੀ ਤੇ ਬਾਕੀ ਸਾਥੀਆਂ ਦੀ ਤਾਂ ਖੁਸ਼ਖਬਰੀ ਆ ਗਈ ਹੈ, ਸਵਾਲ ਕਈ ਵਾਰੀ ਸਾਡੇ ਪੰਜਾਬ ਦੇ ਲੋਕ ਮੈਨੂੰ ਕਮੈਂਟ ਵੀ ਕਰਦੇ ਨੇ ਔਰ ਕਈ ਵਾਰ ਮੈਨੂੰ ਖੁਦ ਨੂੰ ਵੀ ਇਹ ਜ਼ਿਕਰ ਹੁੰਦਾ, ਇਨਸਾਨੀਅਤ ਤੌਰ ਤੇ ਦੇਖਿਆ ਜਾਂਦਾ ਵੀ ਜਦੋਂ ਆਪਾਂ ਕਿਸੇ ਹੁਣ ਦੇ, ਜਿਵੇਂ ਭਾਈ Amritpal Singh ਨੂੰ ਦੋ ਸਾਲ ਹੋ ਗਏ ਹੋਣੇ, ਢਾਈ ਹੋ ਗਏ ਹੋਣੇ, ਪਰ ਨਾਲ ਦੀ ਨਾਲ ਨਜ਼ਰ ਉਹਨਾਂ ਤੇ ਵੀ ਮਾਰਨੀ ਚਾਹੀਦੀ ਹੈ ਜਿਨ੍ਹਾਂ ਨੂੰ ਬਹੁਤ ਵੱਡੇ ਸਮੇਂ ਹੋ ਗਏ ਨੇ, ਲੰਬੇ ਸਮੇਂ ਤੋਂ ਕਹਿ ਸਕਦੇ ਹਾਂ ਆਪਾਂ। ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਬਾਬਾ ਰਾਜਾ ਰਾਜ ਸਿੰਘ ਜੀ, ਜਿਵੇਂ ਕੱਲ ਮੇਰੇ ਨਾਲ ਗੱਲ ਹੋਈ ਉਹਨਾਂ ਦੀ, ਦੱਸ ਰਹੇ ਸੀ ਵੀ ਚੰਡੀਗੜ੍ਹ ਜਿਹੜਾ ਬੰਦੀ ਸਿੰਘਾਂ ਦਾ ਮੋਰਚਾ ਉਹਨੂੰ ਸਰਕਾਰ ਹੋਰ ਭਖਾ ਰਹੀ ਹੈ। ਮੈਂ ਕਹਿੰਦਾ ਵੀ ਜਿਵੇਂ ਸਰਕਾਰ ਆਈ ਸੀ ਤੇ ਸਰਕਾਰ ਚਲੀ ਜਾਣੀ ਆ ਤੇ ਬੰਦੀ ਸਿੰਘਾਂ ਦਾ ਮੋਰਚਾ ਜਿਉਂ ਦੀ ਤਿਉਂ ਉੱਥੇ ਹੀ ਰਹਿਣਾ। ਪਰ ਇਹ ਸਰਕਾਰ ਦੇ ਕੰਨਾਂ ਤੋਂ ਜਿਹੜੀ ਜੂੰ ਨਹੀਂ ਸਰਕਦੀ ਨਾ, ਇਹ ਇਹਨਾਂ ਨੂੰ ਕਿਤੇ ਹੋਰ ਭੋਗਣਾ ਪਊਗਾ। ਵੈਸੇ ਭੋਗ ਰਹੇ ਨੇ ਕਿਉਂਕਿ ਖਤਮ ਆ ਸਰਕਾਰ। ਬੰਦੀ ਸਿੰਘ ਉਹ ਬੰਦੀ ਸਿੰਘ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਨੇ ਤੇ ਉਹਨਾਂ ਨੂੰ ਫੇਰ ਵੀ ਰਿਹਾ ਨਹੀਂ ਕੀਤਾ ਜਾਂਦਾ। ਫਿਰ ਇੱਕ ਪਾਸੇ ਗੱਲ ਕਰਦੇ ਨੇ, ਕਹਿੰਦੇ ਸੰਵਿਧਾਨ, ਕਿਹੜਾ ਸੰਵਿਧਾਨ ਹੈ ਇਹ, ਕਿਹੜਾ ਆਰਟੀਕਲ ਕਹਿੰਦਾ ਵੀ ਬੰਦੇ ਦੀ ਸਜ਼ਾ ਪੂਰੀ ਹੋ ਕੇ ਵੀ ਬੰਦੇ ਨੂੰ ਰਿਹਾ ਨਾ ਕੀਤਾ ਜਾਵੇ? ਇਹ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਅੱਜ ਦੇ ਦੌਰ ਦੇ ਵਿੱਚ ਦੇਖ ਰਹੇ ਹੋ। ਗੱਲਾਂ ਸੰਵਿਧਾਨ ਦੀਆਂ ਹੁੰਦੀਆਂ ਨੇ, ਚੱਕ ਕੇ ਇੱਥੇ ਕਦੋਂ ਵੀ ਕੁਝ ਵੀ ਬਦਲਿਆ ਜਾਂਦਾ, ਆਪਣੇ ਕਾਨੂੰਨ ਲਾਗੂ ਕੀਤੇ ਜਾਂਦੇ ਨੇ, ਉਹ ਚਾਹੇ ਮੋਦੀ ਹੋਵੇ ਚਾਹੇ ਪੰਜਾਬ ਵਾਲੇ ਹੋਣ, ਆਪਣਾ ਹੀ ਸ਼ਾਸਨ ਹੈ। ਫਿਰ ਇਹ ਜਦੋਂ ਹੁਣ ਲੋਕਾਂ ਦੇ ਉੱਤੇ ਅਤਿਆਚਾਰ ਹੁੰਦਾ, ਬੁੱਢੇ ਨਾਲੇ ਨੂੰ ਲੈ ਕੇ ਲੋਕ ਕਿੱਡਾ ਮਤਲਬ ਜੂਝ ਰਹੇ ਨੇ, ਮਰ ਰਹੇ ਨੇ, ਪਰ ਸਾਡੀ ਗੌਰਮੈਂਟ ਪੰਜਾਬ ਦੀ ਸੱਤਾ ਕਿਸੇ ਕੰਮ ਨਹੀਂ ਆਈ ਸਾਡੇ ਲੋਕਾਂ ਦੇ, ਸਗੋਂ ਉਹਨਾਂ ਦਾ ਨੁਕਸਾਨ ਕੀਤਾ। ਤਾਂ ਹੁਣ ਭਾਈ Amritpal Singh ਦੇ ਸਮਰਥਕ, ਉਹਦੇ ਚਾਹਣ ਵਾਲਿਆਂ ਨੂੰ ਤਾਂ ਵੱਡੀ ਖੁਸ਼ਖਬਰੀ ਆ ਕਿ ਉਹਦੇ ਨਾਲ ਦੇ ਸਾਥੀਆਂ ਤੋਂ ਐਨਐਸਏ ਹਟਣ ਜਾ ਰਿਹਾ ਔਰ ਭਾਈ Amritpal Singh ਦੇ ਜਿਹੜਾ ਲੱਗਿਆ ਸੀ ਔਰ ਉਹ ਬਾਹਰ ਵੀ ਆਉਣਗੇ। ਇਮਾਨ ਸਿੰਘ ਖਾਰਾ ਵਕੀਲ ਆ ਜਿਹੜਾ ਐਡਵੋਕੇਟ, ਉਹਨਾਂ ਦੇ ਬਿਆਨ ਨੇ। ਔਰ ਗੱਲ ਹੁਣ ਜਿਹੜੀ ਸੈਂਟਰ ਤੇ ਆ ਜਾਂਦੀ ਆ, ਉਹ ਇਹ ਆ ਜਾਂਦੀ ਆ ਵੀ ਜਦੋਂ ਇਹਨਾਂ ਦਾ ਦਿਲ ਚਾਹੁੰਦਾ ਇਹ ਸੰਵਿਧਾਨ ਨੂੰ ਬਦਲਦੇ ਵੀ ਆ, ਕੁਚਲਦੇ ਵੀ ਨੇ, ਮਰੋੜਦੇ ਵੀ ਆ, ਤੋੜ ਮਰੋੜ ਕੇ ਉਹਨੂੰ ਪੇਸ਼ ਵੀ ਕੀਤਾ ਜਾਂਦਾ। ਜਿਹੜਾ ਬਾਬਾ ਡਾਕਟਰ ਅੰਬੇਡਕਰ ਅੰਬੇਡਕਰ ਨੇ ਲਿਖਿਆ ਇਤਿਹਾਸ, ਤਾਂ ਉਸ ਬੰਦੇ ਦਾ ਇਤਿਹਾਸ ਲਿਖਿਆ, ਸੰਵਿਧਾਨ ਲਿਖਿਆ, ਹੁਣ ਇਹ ਉਹਦੇ ਵਿੱਚ ਬਦਲਾਅ ਕਰ ਰਹੇ ਨੇ ਆਪਦੀ ਮਰਜ਼ੀ ਦੇ ਨਾਲ। ਸੋ ਇਹ ਨਹੀਂ ਹੋਣਾ ਚਾਹੀਦਾ ਕਿਉਂਕਿ ਜਿਹੜੀ ਪਰੰਪਰਾ ਚੱਲੀ ਆਉਂਦੀ ਸੀ ਉੱਥੇ ਹੀ ਰਹਿਣੀ ਚਾਹੀਦੀ ਹੈ ਕਿ ਨਹੀਂ? ਔਰ ਇਹਨਾਂ ਨੇ ਆਪਣਾ ਸ਼ਾਸਨ ਚਲਾਉਂਦੇ ਹੋਇਆਂ ਲੋਕਾਂ ਦਾ ਵਿੱਚ ਘਾਣ ਹੋ ਜਾਂਦਾ ਆ। ਤਾਂ ਠੀਕ ਆ ਪੰਜਾਬੀਓ, ਮੇਰਾ ਵੀਰ ਆਪਦਾ ਫਰਜ਼ ਸਮਝ ਕੇ ਵੀਡੀਓ ਨੂੰ ਅੱਗੇ ਤੱਕ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਪਹੁੰਚ ਸਕੇ ਜਿਹੜੇ ਭਾਈ Amritpal Singh ਨੂੰ ਵੱਡੇ ਪੱਧਰ ਤੇ ਚਾਹੁੰਦੇ ਨੇ। ਔਰ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਅਗਲੇ ਟੌਪਿਕ।